ਇੱਥੇ ਆਪਣੇ ਕੰਡੇ ਬੜੇ ਨੇ, ਦੋ ਵਾਰੀ ਮੇਰੇ ਪੈਰਾਂ 'ਚ ਵੱਜ ਗਏ। ਇੱਕ ਵਾਰੀ ਹੋਈ ਦਿੰਦੇ ਇਹਨੂੰ ਤੇ ਇਹਨੂੰ ਵੀ ਪੱਧਰ ਕਰ ਦਿੰਦੇ, ਇਹਦੇ ਉੱਤੇ ਰੇੜੀ ਆਪਾਂ ਵਗਾਵਾਂਗੇ ਹੁਣ, ਨਾਲੇ ਗੋਠੇ 'ਚ ਵਗਾ ਦਿੰਦੇ।
ਉਹ ਗਿੱਲੇ ਚ ਕੱਟਾਂਗੇ ਬਸ ਜਾਵੇ ਉਹ ਆਉਣ ਕੱਟ ਦੇਣਾ
ਆਪਾਂ ਪੱਧਰ ਕਰਕੇ ਸੱਟ ਦੀ ਇੱਕ ਰੇੜੀ ਹੋਰ। ਤੁਹਾਨੂੰ ਬਾਅਦ ਚ ਬਾਹਰ ਆਪਾਂ ਚੱਲੇ ਆ।
ਤੂੰ ਕਹਿ ਸਬਸਕ੍ਰਾਈਬ ਕਰੋ, ਫੋਲੋ ਕਰੋ ਬੁੱਢਾ ਕਹੀਂ। ਉਹ ਕਹਿ ਮਾੜਾ ਜਿਹਾ।
ਮੈਂ ਕਹਿੰਦਾ
ਫਿਰ ਪੈਸੇ ਆਉਣੇ ਹੀ। ਮੈਂ ਕਿਹਾ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਵੀ ਜ਼ਰੂਰ ਕਰਿਆ ਜੇ।
ਮੈਂ ਕਿਹੜੀ ਬਣਾਉਂਦੀ ਪਈ ਹੁਣ?
ਮਿਹਨਤ ਬੜੀ ਲੱਗੀ ਜਾਂਦੀ ਸੁੱਕ ਤੇ।
ਚੱਲ ਬਣਾ।
ਰੋਕਤੀ ਕੱਟੀ ਨਾ, ਇੱਕੇ ਵਾਰ ਹੀ ਬਣਾਉਣੀ ਹੁਣ, ਉਧਰੋਂ ਕੋਣੀ
ਬਣਾਉਂਦੀ ਪਈ ਸਾਂ।
ਹਾਂ,
ਬਣਦੀ।
ਵਿੱਚ ਮੇਰੀ ਆਵਾਜ਼ ਬੜੀ।
ਆਪਾਂ ਲਾਈਕ ਸਬਸਕ੍ਰਾਈਬ ਕਰਿਆ ਜੇ, ਮਿਹਨਤ ਬਹੁਤ ਲੱਗਦੀ ਏ।
ਨਹੀਂ, ਇਹ ਸੁੱਕ ਦਾ ਆਪਾਂ ਕਰਨਾ ਕੀ ਇੰਨੀ ਦਾ?
ਹਾਂ,
ਇੰਨੀ ਸੁੱਕ ਦਾ ਕਰਨਾ ਕੀ?
ਇਹ ਡੰਗਰਾਂ ਦੇ ਥੱਲੇ ਪਾਉਣੀ, ਫੇਰ ਕੁੱਤਿਆਂ ਦੇਣੀ। ਜੋ ਸੁਣ ਗਿਆ ਦਿੱਕਤ ਨਹੀਂ ਆਉਂਦੀ, ਗਿੱਲਾ ਥਾਂ ਨਹੀਂ ਹੁੰਦਾ। ਬਣ ਗਿਆ
ਆਲਾ
ਨੇ ਸੱਟੀ ਏ।
ਕਈ ਦਾ ਫੱਕ ਹੀ ਪਾ ਦਿੰਦੇ ਲਿਆਏ ਮੰਡੀੋਂ।
ਉਹ ਕੰਮ ਗੰਦਾ ਹੈ, ਮੱਝ ਦੀ ਸੋਚ ਵੀ ਜਾ ਸਕਦੀ ਫੱਕ।
ਕਿਉਂ? ਤਰਨੀ ਪੀਂਦੀ ਕੇ ਅੰਦਰ ਪਾਣੀ ਸੱਟਣਾ
ਉਹ ਵੀ ਗੰਦ ਕਾਲਾ।
ਰੂੜੀ।
ਇਹ ਸਹੀ ਹੈ। ਲੱਗਣੇ ਆ ਇਹਨਾਂ ਦੋ ਰੁਪਏ ਡੱਬੇ ਵੀ ਸੱਟ ਤੀ ਬਾਹਰ।
ਕਿੱਥੇ?
ਉਹ ਰੂੜੀ ਨੱਪੀ ਫਿਰਦੀਆਂ।
ਹੋਰ
ਵੇਲੀ ਆਈ ਉੱਤੇ।
ਆ ਇੱਧਰ ਐਹਲਾ ਡੱਬੇ ਕਿਵੇਂ ਸੱਟੀ ਤੀਲਾਂ ਵਾਲੀ।
ਦੋ ਦੋ ਰੁਪਈਏ ਜੋੜੀਏ ਤੇ
ਕੋਠੀਆਂ ਪੈ ਜਾਂਦੀਆਂ ਐਵੇਂ ਧੋਈ ਖੜੀ ਤਰੱਕੀ।
ਕੋਡੀ ਕੋਡੀ ਜੋੜੇ ਜੋੜੇ ਲੱਖ।
ਡੱਬੀਆਂ ਸੱਟਿਆ ਤਰੱਕੀ ਨਹੀਂ ਹੋਣੀ। ਇਹ ਕਿੰਨੇ ਦਿਨ ਅੱਗ ਬਲਣੀ ਸੀ?
ਹਾਂ, ਵੀਹ ਦੇ ਇਹਨਾਂ ਕੋਲ ਬੜੇ ਕਿਹੜੇ ਖੁੱਲੇ ਪੈਸੇ ਪੈਣ।
ਇਹ ਸਾਓ ਸੱਟ ਕੇ ਫਿਰ ਧੁੱਪੇ ਸੱਟ ਦੇ, ਫਿਰ ਕਰਾਂਗੇ ਇਕੱਠੀ ਜੋ ਸੁੱਕ ਗਈ। ਪੈਰਾਂ ਤੋਂ ਗਿੱਲੀ। ਤੈਨੂੰ ਕੀ ਕਰਨਾ? ਕਾਹਦੀ ਪਾਊਡਰ? ਆ ਵਾ ਕਸ਼ਮੀਰ ਸਿੰਘ ਨੇ ਕੱਢੀ ਆਵਾਜ਼ ਆਪਣੇ ਗੁਆਂਢ ਨੇ। ਆ ਵਾ ਸੁੱਕੀ ਆ ਗਈ ਕਿ ਨਹੀਂ ਕਿੰਨੀ? ਜੋ ਮੈਨੂੰ ਫੜਾ ਪੌੜਾ।
ਅੱਜ ਇਹਨੂੰ ਨੀਂਦ ਆਉਂਦੀ ਆ।
ਹਾਂ, ਕਿੰਨੂੰ?
ਉਹਨੂੰ ਉਹਨਾਂ ਲੱਸੀ ਵੱਧ ਪੀ ਲਈ।
ਰਗੜੇ ਤੇ ਰਗੜਾ।
ਚੌਵੀ ਘੰਟੇ ਚੱਲਦਾ।
ਹਾਂ, ਕਿੰਨੇ ਚਿਰ, ਕਿੰਨਾ ਟਾਈਮ?
ਇਹਨਾਂ ਕੁੱਕੜ ਨਿਕਲ ਆ ਗਏ, ਕੀੜੇ ਵੇਖ।
ਕਿੱਥੇ?
ਉਹ ਹੁੰਦੇ ਜੀ। ਉਹ ਵੇ। ਹੁਣ ਆਪਾਂ ਕੁੱਕੜ ਛੱਡ ਦੇਣੇ, ਰੂੜੀ ਚੋਂ ਕੀੜੇ ਨਿਕਲੇ, ਉਹ ਖਾ ਲੈਣਗੇ। ਇਹ ਝੋਨੇ ਚ ਵੜੀ ਜਾਂਦੇ ਨੇ, ਬਾਹਰ ਕੱਢੀਏ। ਨਿਕਲ ਬਾਹਰ।
ਵੀ ਇਹ ਕੰਮ ਸੌਖਾ ਨਾ।
ਹਾਂ।
ਕਿਹੜਾ?
ਆ ਵੀਡੀਓ ਪਾ ਛੱਡਿਆ।